ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਟਰਾਲੀ ਵਿਕਾਊ ਆ 12 ਬਾਏ 6 ਦੀ, ਮਾਡਲ ਹੈ ਜੀ 2015, ਟਾਇਰ 50 ਪੈਸੇ ਪਏ, ਏਰੀਆ ਕਿਸਾਨ ਵੀਰ ਦਾ ਰਾਜਪੁਰਾ। ਕਿਸਾਨ ਵੀਰ ਨੇ ਜਿਹੜਾ ਰੇਟ ਮੰਗਿਆ ਜੀ 63,000। ਕਿਸਾਨ ਵੀਰ ਦਾ ਨੰਬਰ ਹੈ 9417122319, 9417122319। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ। ਜਿਵੇਂ ਆਪਾਂ ਹੁਣ ਕਿਸਾਨ ਵੀਰ ਦੀ ਟਰਾਲੀ ਦੀ ਐਡ ਲਾਈ, ਉਹਦੇ ਵਿੱਚ ਸਾਰੀ ਡਿਟੇਲ ਲਿਖੀ ਹੈ, ਉਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੈ। ਤੁਸੀਂ ਇੱਦਾਂ ਚੈੱਕ ਕਰਕੇ ਉਸ 'ਤੇ ਗੱਲ ਕਰਿਆ ਕਰੋ। ਕਈ ਵੀ ਭੁਲੇਖੇ ਨਾਲ ਫੋਨ ਲਾ ਲੈਂਦੇ। ਜਿਹੜਾ ਅਸੀਂ ਜਮਾਂ ਥੱਲੇ ਨੰਬਰ ਕਹਿੰਦੇ ਹਾਂ, ਉਹ ਸਿਰਫ ਐਡ ਕਰਾਉਣ ਦੇ ਲਈ ਹੁੰਦਾ ਵੀਰੇ। ਇਸ ਕਰਕੇ ਡਿਟੇਲ ਚੈੱਕ ਕਰਿਆ ਕਰੋ, ਉਸ ਦੇ ਵਿੱਚ ਨੰਬਰ ਕਿਸਾਨ ਵੀਰ ਦਿੱਤਾ ਹੁੰਦਾ, ਉਹ 'ਤੇ ਗੱਲ ਕਰਿਆ ਕਰੋ ਜੀ। ਅੱਗੇ ਜੀ ਪੈਟਰੋਲ ਦੀ ਗੱਡੀ ਵਿਕਾਊ ਹੈ, ਮਾਡਲ ਹੈ ਜੀ 2001। ਪੈਟਰੋਲ ਦੀ ਗੱਡੀ ਵਿਕਾਊ ਹੈ, ਮਾਡਲ 2001 ਹੈ, ਰੇਟ ਮੰਗਿਆ ਜੀ 70,000, ਏਰੀਆ ਹਰਦਾਸਪੁਰ। ਕਿਸਾਨ ਵੀਰ ਦਾ ਨੰਬਰ ਹੈ 6284815485, 6284815485। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਆ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ 'ਤੇ ਘੰਟੀ ਦਾ ਬਟਨ ਆਊ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲੇ ਪਹੁੰਚੇ। ਅੱਗੇ ਜੀ ਕੰਪਿਊਟਰ ਕਰਾਹਾ ਵਿਕਾਊ ਹੈ, ਰੇਟ ਹੈ ਜੀ 2,40,000, ਨਿਊ ਕੰਡੀਸ਼ਨ ਪਈ ਹੈ, ਏਰੀਆ ਕਿਸਾਨ ਵੀਰ ਨੇ ਦੱਸਿਆ ਨਹੀਂ। ਕਿਸਾਨ ਵੀਰ ਦਾ ਨੰਬਰ ਹੈ 8427807763, 8427807763। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਕੰਪਿਊਟਰ ਕਰਾਹਾ ਖਰੀਦ ਸਕਦੇ ਹੋ। ਸਾਡਾ ਮਕਸਦ ਸਿਰਫ ਇਹੀ ਹੁੰਦਾ ਕਿ ਅਸੀਂ ਉਸ ਚੀਜ਼ ਦੀ ਐਡ ਲਾਈਏ ਜਿਹੜੀ ਕਿਸਾਨ ਵੀਰ ਦੀ ਰੋਜੀ ਰੋਟੀ ਦਾ ਸਾਧਨ ਹੁੰਦਾ। ਅੱਗੇ ਜੀ plat ਵਿਕਾਊ ਹੈ, ਪਿੰਡ ਹੈ ਜੀ ਖੋਖਰ, ਨੇੜੇ ਰਾਮਪੁਰਾ ਫੂਲ, ਬਠਿੰਡਾ। ਸਾਈਜ਼ ਹੈ ਜੀ 1 ਕਨਾਲ, ਰੇਟ ਮੰਗਿਆ ਕਿਸਾਨ ਵੀਰ ਨੇ 20 ਲੱਖ। ਕਿਸਾਨ ਵੀਰ ਦਾ ਨੰਬਰ ਹੈ ਜੀ 9876108541, 9876108541। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ plat ਖਰੀਦ ਸਕਦੇ ਹੋ। ਜੇ ਕੋਈ ਵੀਰ plat, ਮੋਟਰ ਕਨੈਕਸ਼ਨ, ਜ਼ਮੀਨ, ਘਰ ਕਿਸੇ ਵੀ ਤਰ੍ਹਾਂ ਦੀ ਐਡ ਲਵਾਉਣਾ ਚਾਹੁੰਦਾ ਹੋਵੇ ਤਾਂ ਸਾਡਾ ਨੰਬਰ ਵੀਡੀਓ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਤੁਸੀਂ 5 ਤੋਂ 7 ਫੋਟੋਆਂ ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ, ਬਿਲਕੁਲ ਫ੍ਰੀ ਲਾਈ ਜਾਊਗੀ। ਅੱਗੇ ਜੀ ਜਿੰਦਰਾ ਵਿਕਾਊ ਹੈ, ਰੇਟ ਹੈ ਜੀ 10,000, ਨਿਊ ਕੰਡੀਸ਼ਨ ਹੈ, Talwandi sabo ਏਰੀਆ ਕਿਸਾਨ ਵੀਰ ਦਾ ਨੰਬਰ ਹੈ ਜੀ 9877070816, 9877070816। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਜਿੰਦਰਾ ਖਰੀਦ ਸਕਦੇ ਹੋ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ 9877988446, ਜੋ ਕਿ ਵੀਡੀਓ ਦੇ ਜਮਾ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਤੁਸੀਂ ਉਸ ਨੰਬਰ 'ਤੇ 5 ਤੋਂ 7 ਫੋਟੋਆਂ ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਾਉਣ ਦਾ ਕੋਈ ਖਰਚਾ ਨਹੀਂ, ਬਿਲਕੁਲ ਫ੍ਰੀ ਲਾਈ ਜਾਊਗੀ। ਅੱਗੇ ਜੀ ਪਲਟੀਨਾ ਮੋਟਰਸਾਈਕਲ ਵਿਕਾਊ ਹੈ, ਰੇਟ ਹੈ ਜੀ 28,000। ਟਾਊਨ Talwandi sabo. ਕਿਸਾਨ ਵੀਰ ਦਾ ਨੰਬਰ 9877199237, 9877199237। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮੋਟਰਸਾਈਕਲ ਖਰੀਦ ਸਕਦੇ ਹੋ ਜੀ। ਇੱਕ ਵਾਰ ਸਾਰੇ ਕਿਸਾਨ ਵੀਰਾਂ ਨੂੰ ਫੇਰ ਦੱਸ ਦਈਏ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਲਵਾਉਣਾ ਚਾਹੁੰਦੇ ਹੋ ਤਾਂ ਸਾਡਾ ਚੈਨਲ ਸਿਰਫ ਉਸ ਚੀਜ਼ਾਂ ਦੀ ਐਡ ਲਾਉਂਦਾ ਜਿਹੜਾ ਕਿਸਾਨ ਵੀਰ ਦੀ ਰੋਜੀ ਰੋਟੀ ਦਾ ਸਾਧਨ ਹੋਵੇ, ਤੇ ਤੁਸੀਂ ਸਾਡੇ ਥੱਲੇ ਦਿੱਤੇ ਨੰਬਰ 'ਤੇ ਸਾਨੂੰ ਭੇਜ ਸਕਦੇ ਹੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ। ਧੰਨਵਾਦ।